ਇਹ ਤੇ ਕੀ ਸਾਰਾ ਹੈਗਾ?
ਇਹ ਵਾਰਦਾਤ ਭਾਜੀ ਕੋਈ ਕਰੀਬਨ ਸਾਢੇ ਦਸ ਤੋਂ ਪੌਣੇ ਗਿਆਰਾਂ ਦੇ ਵਿੱਚ ਦੀ ਗੱਲ ਆ, ਤੇ ਵੀਡੀਓ 'ਚ ਦੋ ਜਾਣੇ ਨੇ ਜਿਹੜੇ ਐਕਟਿਵਾ ਤੇ ਆਏ ਨੇ ਤੇ ਆ ਕੇ ਚਾਰ ਜਾਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ। ਅਸੀਂ ਅੰਦਰ ਸੀ ਲੇਟੇ ਹੋਏ, ਸਾਨੂੰ ਲੱਗਾ ਇੱਕ ਲਾਗੇ ਫੰਕਸ਼ਨ ਵੀ ਸੀ, ਕੋਈ ਪਟਾਕੇ ਵਗੈਰਾ ਨੇ ਚਲਾ ਰਿਹਾ ਹੋਏ। ਬਾਹਰ ਆ ਕੇ ਦੇਖਿਆ ਤੇ ਸਾਨੂੰ ਕੁਝ ਪਤਾ ਨਹੀਂ ਲੱਗਾ। ਤੇ ਹੁਣ ਸਵੇਰੇ ਮੈਂ ਦੇਖਿਆ, ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ ਦੋ ਵੱਜ ਕੇ ਅੱਠ ਮਿੰਟ ਤੇ, ਤੇ ਦੋ ਵੱਜ ਕੇ ਸੱਤ ਮਿੰਟ ਮੈਸੇਜ ਵੀ ਆਇਆ ਸੀ, ਸਿੰਪਲ ਐਚ ਲਿਖਿਆ। ਮੈਂ ਉਹ ਵੀ ਇਗਨੋਰ ਕੀਤਾ। ਅੱਜ ਸਵੇਰੇ ਜਦੋਂ ਸਫਾਈ ਵਾਲਾ ਲੜਕਾ ਆਇਆ, ਉਹਨੇ ਆ ਕੇ ਦੇਖਿਆ ਕਿ ਇਹ ਚੀਜ਼ ਆ। ਫਿਰ ਮੈਂ ਧਿਆਨ ਨਾਲ ਦੇਖਿਆ, ਅੰਦਰ ਗੇਟ ਤੇ ਵੀ ਲੱਗੀ ਹੋਈ ਤੇ ਸਾਹਮਣੇ ਕੰਧਾਂ ਤੇ ਵੀ ਫਾਇਰ ਵੱਜੇ ਹੋਏ ਸੀ।
ਕਿੰਨੇ ਫਾਇਰ?
ਇਹ ਹੁਣ ਇਨਵੈਸਟੀਗੇਸ਼ਨ ਪੁਲਿਸ ਕਰੂਗੀ ਤਾਂ ਪਤਾ ਲੱਗੂਗਾ।
ਕਿੰਨੇ ਵਜੇ ਤੱਕ?
ਬਾਬੂ ਜੀ, ਕੀ ਨਾਮ ਹੈ ਜੀ ਤੇ
ਸਵੇਰੇ ਪਤਾ ਲੱਗਾ?
ਸਾਨੂੰ ਸਵੇਰੇ ਸੂਚਨਾ ਮਿਲੀ ਸੀ ਕਰੀਬ ਕੋਈ ਸਵਾ ਕੁ ਅੱਠ ਵਜੇ ਕਰੀਬ ਕਿ ਨਕੁਲ ਮਹਾਜਨ ਜੀ ਨੇ, ਆਪਣੇ ਕਾਂਗਰਸ ਦੇ ਅਹੁਦੇਦਾਰ ਨੇ ਤੇ ਉਹਨਾਂ ਦੇ ਮਾਤਾ ਐਮਸੀ ਨੇ, ਉਹਨਾਂ ਦੇ ਮਹੱਲਾ ਇੱਥੇ ਪੈਂਦਾ ਗੋਪਾਲ ਨਗਰ ਬਹਿਰਾਮਪੁਰ ਰੋਡ ਦਾ, ਤੇ ਉੱਥੇ ਗੋਲੀ ਚੱਲੀ ਹੈ। ਉਸ ਸੰਬੰਧ 'ਚ ਅਸੀਂ ਮੌਕੇ ਤੇ ਪਹੁੰਚੇ ਹਾਂ, ਮੌਕਾ ਵੇਖਿਆ ਵਾ ਤੇ ਜੋ ਵੀ ਗੋਲੀਆਂ ਨਿਸ਼ਾਨ ਵਗੈਰਾ ਨੇ, ਉਹ ਆਪਣੇ ਮੋਬਾਈਲ ਫੋਨ ਰਾਹੀਂ ਕੈਪਚਰ ਕੀਤੇ ਤੇ ਦੋ ਰੌਂਦ ਜਿੰਦਾ ਨੇ ਤੇ ਇੱਕ ਤੇ ਤਿੰਨ ਰੌਂਦ ਜਿਹੜੇ ਚੱਲੇ ਹੋਏ ਨੇ ਉਹ ਨੇ। ਅੱਗੇ ਦੋ ਜਿਹੜੇ ਵ- ਸੱਤ ਨੂੰ ਬੁਲਟ ਲੱਗੇ ਆ, ਦੋ ਬੁਲਟ ਵੀ ਕਬਜ਼ੇ 'ਚ ਲਏ ਅਗਲੇ, ਤੇ ਬਾਕੀ ਸੀਨੀਅਰ ਅਫਸਰ ਧਿਆਨ ਵਿੱਚ ਲਿਆ ਲਿਆ ਦਿੱਤਾ ਗਿਆ। ਜੋ ਸੀਸੀਟੀਵੀ ਵਗੈਰਾ ਚੈੱਕ ਕਰਕੇ ਜੋ ਵੀ ਡੰਪ ਵਗੈਰਾ ਖਾਓ, ਜਿਹੜਾ ਵੀ ਰਾਤ ਇੱਧਰ ਕੋਈ ਸ਼ੱਕੀ ਵਿਅਕਤੀ ਆਇਆ ਜਿਹੜਾ ਗੋਲੀਆਂ ਚੱਲਦੇ, ਸੀਸੀਟੀਵੀ ਫੁਟੇਜ ਵੀ ਦੇਖੀ ਗਈ, ਹੋਰ ਉਹਨੂੰ ਡੂੰਘਾਈ ਨਾਲ ਵਾਚ ਕੇ ਤੇ ਫੋਰੈਂਸਿਕ ਲੈਬ ਦੀ ਮਦਦ ਨਾਲ ਜੋ ਵੀ ਜੇ ਬਣਦੀ ਕਾਰਵਾਈ ਆਪਾਂ ਕਰ ਰਹੇ ਹਾਂ।
ਘਰ ਵਾਲਿਆਂ ਦਾ।